ਇਹ ਸਾਡੇ ਕੋਲ ਵੀ ਹੈਗਾ, ਇਹ ਕੋਲ ਕੋਈ ਐਡਵਾਂਸ ਚੀਜ਼ ਆ।
ਉਹ ਤੈਨੂੰ ਪਿਆਜ਼ ਦਾ ਦੱਸਦੇ ਆ, ਪਿਆਜ਼ ਕਿਵੇਂ ਪਾਉਣੇ ਆ।
ਪਿਆਜ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਦੇ ਵਿੱਚ ਬਹੁਤ ਆ ਸੌਰੀ, ਮੇਰੇ ਮਤਲਬ ਕਿ ਆਪਸ ਟਰੈਵਲਿੰਗ ਬਹੁਤ ਜ਼ਿਆਦਾ ਥਕਾਵਟ ਦੇ ਕਾਰਨ ਥੋੜੀ ਜਿਹੀ ਜ਼ਬਾਨ ਵੀ ਮੇਰਾ ਸਾਥ ਨਹੀਂ ਦੇ ਰਹੀ। ਤੁਹਾਡੇ ਕੁਝ ਕੁ ਸਵਾਲਾਂ ਦਾ ਜਵਾਬ ਆ ਮੈਂ ਡੇਲੀ ਦਿਆ ਕਰੂੰਗੀ, ਪਰ ਅੱਜ ਦਾ ਜਿਹੜਾ ਤੁਹਾਡਾ ਸਵਾਲ ਹੈ ਉਹ ਇਹ ਸੀ ਕਿ ਅਸੀਂ ਤਿੰਨ ਭੈਣਾਂ ਤੇ ਅਸੀਂ ਪੇਕੇ ਕਿਉਂ ਰਹਿੰਦੇ ਹਾਂ? ਅਸੀਂ ਤਿੰਨਾਂ ਦੇ ਵਿੱਚੋਂ ਸਿਰਫ ਦੋ ਹੀ ਵਿਆਹੀਆਂ ਹੋਈਆਂ ਤੇ ਮੈਂ ਆਪਣੇ ਸਹੁਰੇ ਜ਼ਰੂਰ ਜਾਂਦੀ ਹਾਂ, ਬਾਕੀ ਮੈਂ ਇੱਥੇ ਰਹਿੰਦੀ ਹਾਂ। ਤੇ ਜਦੋਂ ਇੱਥੋਂ ਬੰਦਾ ਜਾਂਦਾ ਹੈ ਨਾ ਇੰਡੀਆ, ਉਹਦਾ ਕੋਸ਼ਿਸ਼ ਹੁੰਦੀ ਹੈ ਕਿ ਅੱਧਾ ਟਾਈਮ ਉਹ ਸਹੁਰਿਆਂ ਨਾਲ ਬਿਤਾਵੇ ਤੇ ਅੱਧਾ ਪੇਕਿਆਂ ਨਾਲ ਬਿਤਾਵੇ। ਜਿਹੜਾ ਇਹ ਵਲੌਗ ਆ ਬਹੁਤ ਇੰਟਰਸਟਿੰਗ ਹੈ, ਕਿਉਂਕਿ ਮੈਂ ਜਦੋਂ ਇੰਡੀਆ ਤੋਂ ਵਾਪਸ ਆ ਰਹੀ ਸੀ ਤੇ ਮੇਰੇ ਭੈਣ ਭਰਾ ਚਾਹੁੰਦੇ ਸੀ ਕਿ ਮੈਂ ਬਹੁਤ ਸਾਰੀਆਂ ਉਹਨਾਂ ਦੇ ਲਈ ਡਿਸ਼ਾਂ ਬਣਾ ਕੇ ਦਵਾਂ, ਜੋ ਕਿ ਮੈਂ ਆਪਣੇ ਕੰਮ ਦੇ ਕਾਰਨ ਉੱਥੇ ਨਹੀਂ ਕਰ ਪਾਈ, ਕਿਉਂਕਿ ਮੈਂ ਆਸਟ੍ਰੇਲੀਆ ਦੇ ਟਾਈਮ ਦੇ ਅਕੋਰਡਿੰਗ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਆਸਟ੍ਰੇਲੀਆ ਟਾਈਮ ਦੇ ਅਕੋਰਡਿੰਗ ਕੰਮ ਕਰਦੀ ਸੀ, ਜਿਹਦਾ ਕਰਕੇ ਮੇਰੇ ਕੋਲ ਪਿੱਛੇ ਬਹੁਤ ਘੱਟ ਟਾਈਮ ਬਚਦਾ ਸੀ। ਤੇ ਉਹ ਚਾਹੁੰਦੇ ਸੀ ਮੇਰੀਆਂ ਡਿਸ਼ਾਂ ਉਹਨਾਂ ਨੂੰ ਬਣਾ ਕੇ ਖਵਾ ਸਕਾਂ, ਨਹੀਂ ਖਵਾ ਸਕੀ। ਤੇ ਇਸ ਲਈ ਅੱਜ ਕੀ ਸੋਚਿਆ ਕਿ ਮੈਂ ਰੋਜ਼ ਇੱਕ ਡਿਸ਼ ਬਣਾਇਆ ਕਰੂੰਗੀ, ਜਦੋਂ ਵੀ ਮੇਰਾ ਟਾਈਮ ਮੇਰੇ ਕੋਲ ਹੋਏਗਾ ਜਾਂ ਫਰਾਈਡੇ, ਸੈਟਰਡੇ ਜਦੋਂ ਵੀ, ਤੇ ਉਹਨਾਂ ਨੂੰ ਵੀਡੀਓ ਕਾਲ ਕਰਕੇ ਨਾਲੇ ਉਹਨਾਂ ਨੂੰ ਸਿਖਾਉਂਗੀ ਤੇ ਨਾਲੇ ਉਹੀ ਵੀਡੀਓ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ, ਕੀ ਹੁੰਦਾ ਕਿ ਸਾਡੇ ਘਰ ਦੇ ਵਿੱਚ ਮੇਰੇ ਖੁਦ ਦੇ ਬੱਚੇ ਨੇ, ਸੋਇਆਬੀਨ ਕਦੀ ਨਹੀਂ ਖਾਂਦੇ, ਔਰ ਇਹ ਆਪਾਂ ਨੂੰ ਪਤਾ ਹੈ ਕਿ ਸੋਇਆਬੀਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਹੈ, ਕਿਉਂਕਿ ਮੈਂ ਹੁਣ ਜਦੋਂ ਜਾ ਕੇ ਆਪਣਾ ਚੈੱਕਅਪ ਕਰਵਾਇਆ ਸੀ ਤਾਂ ਮੇਰੀ ਬਾਡੀ 'ਚ ਵੀ ਪ੍ਰੋਟੀਨ ਜਿਹੜਾ ਲੋ ਆਇਆ ਸੀ, ਕਿਉਂਕਿ ਅਸੀਂ ਪ੍ਰੋਟੀਨ ਦੀ ਮਾਤਰਾ ਓਨਾ ਨਹੀਂ ਲੈਂਦੇ ਹੈਗੇ, ਜਿਸ ਕਰਕੇ ਸਾਡੀ ਬਾਡੀ ਦੇ ਵਿੱਚ ਫੈਟ ਜਿਹੜੀ ਹੈ ਉਹ ਇਨਕਰੀਜ਼ ਹੋਣ ਲੱਗ ਜਾਂਦੀ ਆ। ਤੇ ਸੇਮ ਚੀਜ਼ ਮੇਰੇ ਨਾਲ ਹੋਈ ਹੈ। ਚਲੋ ਮੇਰਾ ਤਾਂ ਟ੍ਰੀਟਮੈਂਟ ਚੱਲ ਰਿਹਾ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸੋਇਆਬੀਨ ਦੀਆਂ ਵੜੀਆਂ। ਤੁਸੀਂ ਦੇਖ ਲਓ, ਇਹ ਜਿਹੜੀ ਸੋਇਆਬੀਨ ਦੀਆਂ ਵੜੀਆਂ, ਮੈਨੂੰ ਪਤਾ ਹੈ ਕਿ ਤੁਸੀਂ ਕਹੋਗੇ ਇਹਦੇ 'ਚ ਕੀ ਨਵਾਂ ਹੈ, ਬਟ ਇਹਨੂੰ ਅੱਜ ਇਸ ਤਰੀਕੇ ਨਾਲ ਬਣਾਇਆ ਜਾਊਗਾ ਕਿ ਤੁਸੀਂ ਇਹਨੂੰ ਇੰਨਾ ਪਸੰਦ ਕਰੋਗੇ, ਤੁਹਾਡੇ ਘਰ 'ਚ ਬੱਚੇ ਵੀ ਇੰਨਾ ਪਸੰਦ ਕਰਨਗੇ, ਜਿਹੜੇ ਨਹੀਂ ਖਾਂਦੇ ਨਾ ਉਹ ਵੀ ਖਾਣਗੇ, ਕਿਉਂਕਿ ਇਹ ਬਿਲਕੁਲ ਡਿਫਰੈਂਟ ਤਰੀਕਾ। ਤੇ ਚਲੋ ਆਪਾਂ ਮਾੜਾ ਜਿਹਾ ਉਹਨਾਂ ਨੂੰ ਵੀਡੀਓ ਕਾਲ ਲਾ ਲਈਏ, ਉਹਨਾਂ ਦੀ ਵੇਟ ਕਰਦੇ ਆ ਤੇ ਅੱਗੇ ਦੀ ਵੀਡੀਓ ਫਿਰ ਮੈਂ ਤੁਹਾਨੂੰ ਵਲੌਗ ਦੇ ਵਿੱਚ ਦੱਸਦੀ ਆ ਕਿ ਕਿੱਦਾਂ ਕਿੱਦਾਂ, ਕਿਹੜੀ ਚੀਜ਼ ਇਹਦੇ 'ਚ ਕਿੰਨੀ ਕਿੰਨੀ ਪੈਣੀ ਆ। ਸਭ ਤੋਂ ਪਹਿਲਾਂ ਜਿਹੜੀ ਸੋਇਆਬੀਨ ਹੈਗੀਆਂ ਨੇ ਉਹਨਾਂ ਨੂੰ ਤੁਸੀਂ ਬੋਇਲ ਕਰ ਲੈਣਾ। ਇੱਕ ਸਾਈਡ ਸੋਇਆਬੀਨ ਨੂੰ ਬੋਇਲ ਕਰ ਲੈਣਾ ਤੇ ਦੂਸਰੀ ਤਰਫ ਮੈਂ ਆਲਰੇਡੀ, ਤੁਸੀਂ ਦੇਖ ਰਹੇ ਹੋ, ਮੇਰੀ ਇੱਕ ਹੋਰ ਕੜਾਈ ਧਰੀ ਆ। ਉਸ ਕੜਾਈ ਦੇ ਵਿੱਚ ਮੈਂ ਥੋੜੇ ਜਿਹੇ ਜਿਹੜੇ ਪੋਟੈਟੋ ਆ, ਜਿਹੜੇ ਆਲੂ, ਉਹਨਾਂ ਨੂੰ ਫਰਾਈ ਕਰਨਾ। ਉਹ ਇਸ ਕਰਕੇ ਕਰਨਾ ਤਾਂ ਜੋ ਜਿਹੜੀ ਲੇਸ ਜੀ ਬਣ ਜਾਂਦੀ ਹੈ ਨਾ ਸਬਜ਼ੀ ਦੇ ਵਿੱਚ, ਉਹ ਨਾ ਬਣੇ ਤੇ ਇਹਦੇ ਨਾਲ ਥੋੜਾ ਜਿਹਾ ਟੇਸਟ ਦਾ ਵੀ ਫਰਕ ਪਊਗਾ। ਆਲੂ ਜਿਹੜੇ ਨੇ ਮੈਂ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਛਿੱਲ ਲਏ ਸੀ, ਪਰ ਇਹਦੇ ਵਿੱਚ ਆਲੂ ਪਾਉਣ ਦੇ ਲਈ ਤੁਸੀਂ ਕੀ ਕਰਨਾ ਹੈਗਾ, ਆਲੂਆਂ ਨੂੰ ਥੋੜਾ ਲੰਬਾ ਲੰਬਾ ਛਿੱਲਣਾ ਹੈਗਾ, ਚੀਰਨਾ ਹੈਗਾ, ਕਿਉਂਕਿ ਜਦੋਂ ਆਪਾਂ ਇਦਾਂ ਲੰਬੇ ਲੰਬੇ ਚੀਰਦੇ ਆ ਤਾਂ ਇਹਦੇ ਨਾਲ ਜਿਹੜੀ ਸਬਜ਼ੀ ਸਾਡੀ ਲੁੱਕ ਵਧੀਆ ਲੱਗਦੀ ਆ। ਸੋ ਇਸ ਕਰਕੇ ਜਿਹੜੇ ਮੈਂ ਆਲੂ ਨੇ ਇਹਨਾਂ ਨੂੰ ਲੰਬਾ ਲੰਬਾ ਚੀਰ ਰਹੀ ਹਾਂ ਤੇ ਇਹਨਾਂ ਨੂੰ ਮੈਂ ਕੀ ਕਰਾਂਗੀ, ਫਰਾਈ ਕਰ ਲਾਂਗੀ। ਵੈਸੇ ਤਾਂ ਤੇਲ ਦੇ ਵਿੱਚ ਪਾਉਣਾ ਹੈ, ਬੜੇ ਹੀ ਧਿਆਨ ਦੇ ਨਾਲ ਇਹਨੂੰ ਪਾ ਕੇ ਜਿਹੜਾ ਹੈਗਾ ਫਰਾਈ ਕਰਨਾ, ਤਾਂ ਜੋ ਤੁਹਾਡੇ ਆਪਣੇ ਉੱਪਰ ਇਹਨਾਂ ਦੇ ਛਿੱਟੇ ਆ ਉਹ ਨਾ ਪੈ ਜਾਣ। ਕਰਨ ਲੱਗੀ ਆ, ਠੀਕ ਆ। ਇਹ ਬੜਾ ਹੀ ਧਿਆਨ ਦੇ ਨਾਲ ਕਰਨਾ ਕਿਉਂਕਿ ਮੇਰੇ ਆਲੂ ਜਿਹੜੇ ਹੈਗੇ ਆ ਉਹ ਗਿੱਲੇ ਆ। I will show you.
ਵੇਖ।
ਮੈਂ ਚੈੱਕ ਕਰਨਾ ਉਧਰ ਪਿੱਛੇ ਜਗਦੀਪ ਸਿੰਘ ਖੋਸਾ ਵਿਖਾਇਆ ਜਾਣ।
ਨਹੀਂ ਦਿਖਾਏ ਜਾ ਸਕਦੇ।
ਜਗਦੀਪ ਸਿੰਘ ਖੋਸਾ।
ਆਹ ਦੇਖ, ਆਲੂ ਹੁਣ ਫਰਾਈ ਕਰਨੇ। ਇੱਧਰ ਸੋਇਆਬੀਨ ਆਲਰੇਡੀ ਉਬਲ ਰਹੀ ਆ।
ਅੱਛਾ, ਤੁਹਾਡੇ ਵੀ ਐਵੇਂ ਦੇ ਗੰਦੇ ਪਤੀਲੇ ਹੁੰਦੇ ਆ?
ਹਾਏ, ਕਿਹੜੇ ਪਤੀਲੇ ਗੰਦੇ? ਸਾਡੇ ਪਤੀਲੇ ਤਾਂ ਵਧੀਆ।
ਸਾਡੇ ਤਾਂ ਸਟੀਲ ਦੇ ਵਰਤਦੇ, ਤਾਂਬੇ ਦਾ ਭਾਂਡਾ ਵਰਤੀਦਾ ਭਾਈ, ਤਾਂਬੇ ਦਾ।
ਸਾਡੇ ਕੋਲ ਵੀ ਪਿੱਤਲ ਦੇ ਹੈਗੇ।
ਅਸੀਂ ਪਿੱਤਲ ਦੇ।
ਚਲੋ ਗੁੰਨੋ ਗੁੰਨੋ ਭਾਜੀ।
ਕੀ?
ਛੇਤੀ ਨਿਬੇੜੋ ਕੰਮ।
ਨਿਬੇੜ ਰਹੇ ਆ। ਜਦੋਂ ਤੂੰ ਵੀ ਬਾਹਰ ਆਏਗਾ ਨਾ, ਤੈਨੂੰ ਵੀ ਪਤਾ ਲੱਗ ਜੂਗਾ।
ਨਹੀਂ ਜੀ।
ਕਿਉਂ, ਤੂੰ ਬਾਹਰ ਹੀ ਨਹੀਂ ਆਉਣਾ?
ਕਿਹੜੇ ਪ੍ਰੋਸੈਸ ਤੇ ਆਪਾਂ?
ਹੈਂ? ਅਜੇ ਸਟਾਰਟ ਹੀ ਕੀਤਾ ਵਾ। ਸਟਾਰਟਿੰਗ ਦੇ ਵਿੱਚ ਸੋਇਆਬੀਨ ਨੂੰ ਮੈਂ ਬੋਇਲ ਕਰ ਲਿਆ ਤੇ ਉਧਰ ਜਿਹੜੇ ਆਲੂ ਆ, ਉਹ ਉਬਲਣ ਵਾਸਤੇ ਧਰ ਦਿੱਤੇ ਗਏ ਨੇ। ਮੈਂ ਤੇਰਾ ਕੈਮਰਾ ਨਹੀਂ, ਮੈਂ ਸੋਇਆਬੀਨ ਆ ਨਾ, ਇਹਦਾ ਪਾਣੀ ਨਿਚੋੜਨ ਲੱਗੀ ਆ ਤਾਂ ਜੋ
ਮੈਨੂੰ ਨਹੀਂ ਦਿਖਦਾ ਪਿਆ ਕੁਝ।
ਦਿਖਾ ਦਿੰਨੀ ਆ ਤੈਨੂੰ ਭਰਾਵਾ, ਦਿਖਾ ਦਿੰਨੀ ਆ, ਸਬਰ ਕਰ। ਇਹਦੇ ਚੋਂ ਪਾਣੀ ਨਿਚੋੜਨਾ ਇਸ ਕਰਕੇ ਜ਼ਰੂਰੀ ਆ ਤਾਂ ਜੋ ਇਹਦੇ ਵਿੱਚ ਪਾਣੀ ਨਾ ਰਹਿ ਸਕੇ, ਇਹ ਪਾਣੀ ਨਿਕਲ ਜੇ, ਨਹੀਂ ਤਾਂ ਇਹਦਾ ਟੇਸਟ ਦਾ ਬੜਾ ਫਰਕ ਪੈ ਜਾਂਦਾ। ਵੈਸੇ ਤਾਂ ਇਹਨੂੰ ਘੁੱਟ ਕੇ ਨਿਚੋੜਨਾ ਚਾਹੀਦਾ, ਪਰ ਆਲਰੇਡੀ ਇਹ ਬਹੁਤ ਜ਼ਿਆਦਾ ਗਰਮ ਆ, ਮੈਂ ਘੁੱਟ ਕੇ ਨਿਚੋੜ ਨਹੀਂ ਸਕਦੀ। ਠੰਡੇ ਪਾਣੀ ਠੰਡੇ ਹੋਣ ਦੀ ਵੇਟ ਕਰਦੀ ਤਦ ਤੱਕ। ਜਿਹੜੀ ਆ ਹੁਣ ਆਲੂ ਜਿਹੜੇ ਆ, ਉਹ ਮੇਰੇ ਇੱਧਰ ਫਰਾਈ ਹੋ ਗਏ।
ਇਹ ਤਾਂ ਫਰਾਈਆਂ ਆਲੂ ਥੋੜੀ।
ਫਰਾਈਆਂ ਨਹੀਂ ਆ ਭਰਾਵਾ, ਆਲੂ ਆ।
ਅੱਛਾ, ਤੁਹਾਡੇ ਆਲੂ ਵਧੀਆ ਮਿਲਦੇ ਹੋਣੇ ਨਾ।
ਹਾਂ, ਕੱਟੇ ਹੀ ਇਸ ਤਰੀਕੇ ਨਾਲ ਆ ਕਿ ਇਹ ਜਿਹੜਾ ਵੀ ਸੋਹਣੀ ਸ਼ੇਪ ਬਣ ਗਈ ਇਹਨਾਂ ਦੀ।
ਤੇ ਤੂੰ ਘੜੀ ਕਾਹਤੋਂ ਲਾਈ ਹੋਈ ਐਡੀ?
ਮੈਂ ਘੜੀ ਲਾਉਂਦੀ ਨਹੀਂ, ਸਿਰਫ ਸੌਣ ਲੱਗੀ ਲਾਉਂਦੀ ਆ। ਸਾਰਾ ਦਿਨ ਮੇਰੀ ਘੜੀ ਲੱਗੀ ਹੁੰਦੀ। ਸਵੇਰੇ ਜਦੋਂ ਤੋਂ ਤਿਆਰ ਹੋ ਕੇ ਸਕੂਲ ਚਲੀ ਗਈ, ਉਦੋਂ ਤੋਂ ਲੈ ਕੇ ਘੜੀ ਲੱਗੀ ਹੁੰਦੀ ਆ। ਜਦੋਂ ਬੈੱਡ ਤੇ ਪੈਣਾ, ਉਦੋਂ ਲਾਹੀਦੀ ਆ।
ਇਹ ਤੇ ਵੇਖਿਆ ਕਰ ਕਿੰਨੀਆਂ ਕੈਲਰੀਆਂ ਬਰਨ ਕਰਦੀ ਆ, ਕਿੰਨੀਆਂ ਤੂੰ ਖਾ
ਇਹ ਮੈਂ ਦੇਖਦੀ ਆ, ਮੈਂ ਸਟੈਪ ਵੀ ਕਾਊਂਟ ਕਰਦੀ ਆ। ਜੀ, ਮੇਰੇ ਆਲੂਆਂ ਨੂੰ ਤਾਂ ਹਜੇ ਟਾਈਮ ਲੱਗਦਾ, ਓਨਾ ਚਿਰ ਮੈਂ ਕਿਹਾ ਕਿ ਰੈਸਟ ਆਫ ਦਾ ਜਿਹੜਾ ਪ੍ਰੋਸੀਜਰ ਆ, ਉਹ ਆਪਾਂ ਸ਼ੁਰੂ ਕਰ ਲਈਏ।
ਮੈਨੂੰ ਵੀ ਵਿਖਾਈਂ।
ਤੇ ਇਹ ਮੈਂ ਤੇਰੇ ਭਾਜੀ ਨੂੰ ਕਹਿੰਦੀ ਆ, ਤੈਨੂੰ ਦਿਖਾਉਣਗੇ। ਤੇ ਅਸੀਂ ਪਾਵਾਂਗੇ ਜੀਰਾ, ਠੀਕ ਹੈ। ਉਸ ਤੋਂ ਬਾਅਦ ਮੈਂ ਕੁਝ ਖੜੇ ਮਸਾਲੇ, ਖੜੇ ਮਸਾਲੇ ਵੀ ਕਹਿ ਦਿੰਦੇ ਆ, ਗਰਮ ਮਸਾਲੇ ਵੀ ਕਹਿ ਦਿੰਦੇ ਆ, ਉਹ ਇਕੱਠੇ ਕਰ ਲਏ ਸੀ। ਤੇਜ ਪੱਤਾ ਮੈਂ ਇਹਦੇ 'ਚ ਇਸ ਕਰਕੇ ਨਹੀਂ ਪਾਇਆ ਕਿਉਂਕਿ ਹਰ ਇੱਕ ਘਰ ਦੇ ਲੋਕ ਲਾਈਕ ਨਹੀਂ ਕਰਦੇ। ਜੇ ਤੁਹਾਡੇ ਪਸੰਦ ਕਰਦੇ ਤਾਂ ਤੁਸੀਂ ਜ਼ਰੂਰ ਪਾਇਓ। ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਛੋਟੀ ਇਲਾਇਚੀ, ਕਾਲੀ ਮਿਰਚ, ਇਹ ਜਿਹੜਾ ਕਹਿੰਦੇ ਹੁੰਦੇ ਨੇ ਤਾਰਾ, ਮੈਨੂੰ ਪਤਾ ਨਹੀਂ ਐਕਚੁਅਲ 'ਚ ਇਹਨੂੰ ਕੀ ਕਹਿੰਦੇ, ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹਨੂੰ ਕੀ ਕਹਿੰਦੇ ਨੇ।
ਮੈਨੂੰ ਦੱਸ ਕੀ ਆ? ਨਹੀਂ ਪਤਾ।
ਤੇ ਦਾਲਚੀਨੀ ਨਾਲ ਪਾ ਰਹੀ ਹਾਂ, ਲੌਂਗ ਪਾ ਰਹੀ ਹਾਂ, ਤੇ ਇਹ ਜਿਹੜੇ ਆ ਸਾਰੇ ਜਿਹੜੇ ਗਰਮ ਮਸਾਲੇ ਹੁੰਦੇ, ਮੈਂ ਉਹ ਜਿਹੜੇ ਆ ਇਹਦੇ ਵਿੱਚ ਪਾ ਲਏ ਆ। ਇਹਨੂੰ ਮਾੜਾ ਜਿਹਾ ਸੇਕ ਲੱਗਣ ਦੀ ਆਪਾਂ ਵੇਟ ਕਰਦੇ ਹਾਂ।
ਹੈਂ?
ਦੁਬਾਰਾ ਬੋਲ, ਕੀ ਕਹਿ ਰਿਹਾ ਸੀ?
ਮੈਂ ਕਿਹਾ ਪਾਣੀ 'ਚ ਹੀ ਬਾਲਦੇ ਤੁਹਾਡੇ ਦੀ।
ਭਰਾਵਾ, ਇਹ ਪਾਣੀ 'ਚ ਨਹੀਂ, ਪਾਣੀ 'ਚ ਉਬਾਲੀ ਹੋਈ ਚੀਜ਼ ਕਿੱਦਾਂ ਖਾ ਲੇਗਾ ਤੂੰ? ਘਿਓ ਔਰ ਤੇਲ ਪਾਇਆ, ਰਿਫਾਈਂਡ।
ਘਿਓ ਤੁਹਾਡੇ ਕੋਲ ਕਿੱਥੇ ਹੁੰਦਾ ਵਾ?
ਘਿਓ ਵੀ ਹੁੰਦਾ। ਏਦਾਂ ਨਾ ਸਮਝ, ਅਸੀਂ 5-5 ਕਿਲੋ ਦੀਆਂ ਪੀਪੀਆਂ ਲੈ ਕੇ ਆਉਂਦੇ, ਏਡੀ ਵੀ ਨਹੀਂ ਮਾੜੀ ਗੱਲ ਹੈਗੀ। ਸਾਡੇ ਘਰੇ ਘਿਓ ਹੁੰਦਾ ਏ। ਤੂੰ ਦੇਖ,
ਕਿੱਥੇ 5 ਕਿਲੋ ਦੀ ਪੀਪੀ ਕਿੱਥੇ?
ਆਹ ਦੇਖ, ਆਹ ਦੇਖ।
ਤੂੰ ਦੇਖ ਸਕਦਾ ਸਾਡੀ 5 ਕਿਲੋ ਦੀ ਪੀਪੀ।
ਨਿਊਜ਼ੀਲੈਂਡ ਦਾ, ਨਿਊਜ਼ੀਲੈਂਡ ਦਾ ਘਿਓ ਖਾਣਾ ਹੀ।
ਹਾਂ।
ਨਿਊਜ਼ੀਲੈਂਡ ਦਾ ਸਪੈਸ਼ਲ।
ਕਰ।
ਖਾ ਕੇ ਦੇਖਦਾ ਤੇ ਖਾ ਲਓ।
ਨਹੀਂ, ਅਸੀਂ ਬਾਹਰਲਿਆਂ ਕੰਟਰੀਆਂ ਦਾ ਹੀ ਖਾਂਦੇ ਆ।
ਹਾਂ।
ਆਪਦਾ ਜਦੋਂ ਪਿੰਡ ਆਵਾਂਗੇ ਉਦੋਂ ਖਾਵਾਂਗੇ।
ਆਪਾਂ ਆਪਦੇ ਘਰ ਦਾ ਖਾਵਾਂਗੇ, ਠੀਕ ਆ। ਹੁਣ ਇਸ ਤੋਂ ਬਾਅਦ ਇਹਦੇ ਚ ਕੀ ਪਾਉਣਾ ਵਾ? ਇਹਦੇ ਵਿੱਚ ਮੈਂ ਪਾਉਂਗੀ ਸਭ ਤੋਂ ਪਹਿਲਾਂ ਪਿਆਜ਼, ਠੀਕ ਹੈ ਜੀ।
ਗੰਢੇ ਨਹੀਂ ਕਹਿ ਸਕਦੀ ਸੀ?
ਪਿਆਜ਼।
ਗੱਠਾ ਵੀ ਕਹਿ ਜਾਂਦੇ ਬਈ।
ਤੁਹਾਡੇ ਮੋਟੇ ਕਿੰਨੇ ਆ ਨਾ, ਸਾਡੇ ਤਾਂ ਮਰੇ ਮਰੇ ਹੁੰਦੇ ਏਡੇ।
ਸੀ ਆ, ਸਹੀ ਆ। ਇੱਥੇ ਚੀਜ਼ਾਂ ਉਹਦੇ ਅਕੋਰਡਿੰਗ ਦਿੰਦੇ ਨਾ।
ਫਰਾਇਰ ਤਾਂ ਸਾਡੇ ਵਰਗਾ ਰੱਖੀ ਫਿਰਦੀ ਤੂੰ ਵੀ।
ਕੜਾਹੀ ਤਾਂ ਤੁਹਾਡੇ ਵਰਗੀ ਹੋਣੀ, ਇੰਡੀਆ ਤੋਂ ਆਈ।
ਉਹ ਫਰਾਇਰ।
ਫਰਾਇਰ, ਏਅਰ ਫਰਾਇਰ। ਹਾਂ, ਵੈਸੇ ਮੈਂ ਮੋਟਾ ਮੋਟਾ ਹੀ ਪਿਆਜ਼ ਕੱਟ ਲੈਣਾ ਇਹ 'ਚ, ਕਿਉਂਕਿ ਟਾਈਮ ਬਚ ਜਾਂਦਾ ਇਹਦੇ 'ਚ। ਤੇ ਇਹਨੂੰ ਕ੍ਰਸ਼ ਕਰਕੇ ਉਹਦੇ 'ਚ ਪਾ ਲਵਾਂਗੇ, ਕਿਉਂਕਿ ਮਿਕਸ ਤਾਂ ਹੋ ਹੀ ਜਾਣਾ। ਠੀਕ ਹੈ, ਬਾਕੀ ਤੁਹਾਨੂੰ ਜਿੱਦਾਂ ਵੀ ਪਾਉਣ ਦਾ ਪਿਆਜ਼ ਸ਼ੌਂਕ ਆ, ਤੁਸੀਂ ਪਾ ਸਕਦੇ। ਜੇ ਕਿਸੇ ਨੇ ਲੰਮਾ ਲੰਮਾ ਤੇ ਛੋਟਾ ਪਿਆਜ਼ ਪਾਉਣਾ, ਤੁਸੀਂ ਉਦਾਂ ਵੀ ਪਾ ਸਕਦੇ ਆ, ਪਰ
ਇਹ ਸਾਡੇ ਕੋਲ ਵੀ ਹੈਗਾ, ਕੋਲ ਕੋਈ ਐਡਵਾਂਸ ਚੀਜ਼ ਆ।
ਉਹ ਤੈਨੂੰ ਪਿਆਜ਼ ਦਾ ਦੱਸਦੇ ਆ, ਪਿਆਜ਼ ਕਿਵੇਂ ਪਾਉਣੇ ਆ।
ਪਿਆਜ਼ ਕਰਨ ਲੱਗੀ ਮੈਂ ਕਿਹਾ ਕਰਾਂ। ਲਓ ਜੀ, ਪਿਆਜ਼ ਕ੍ਰਸ਼ ਹੋ ਕੇ ਰੈਡੀ ਹੋ ਗਿਆ। ਨਾਲ ਪਾਉਂਦੇ ਆ ਜਿੰਜਰ ਗਾਰਲਿਕ।
ਲੈ ਵੀ।
ਤੁਹਾਡੇ ਮਿਲ ਜਾਂਦਾ ਜਿੰਜਰ ਗਾਰਲਿਕ?
ਹਾਂ।
ਤੁਸੀਂ ਜਿੰਜਰ ਗਾਰਲਿਕ ਅਸੀਂ ਫਰੈਸ਼ ਪਾਉਂਦੇ, ਪੇਸਟ ਨਹੀਂ ਪਾਉਂਦੇ, ਤੇ ਹਰੀਆਂ ਮਿਰਚਾਂ।
ਪੇਸਟ ਖਾਓ ਹੁਣ ਸਿੱਧੀ। ਤੁਹਾਨੂੰ ਅਕਲ ਨਹੀਂ ਆਈ, ਐਡਵਾਂਸ ਹੋ ਗਿਆ ਤੁਹਾਡੇ।
ਨਹੀਂ, ਜਿੰਜਰ ਗਾਰਲਿਕ ਨਹੀਂ ਮਿਲਦਾ ਮੇਰੇ ਹਿਸਾਬ ਨਾਲ ਤੁਹਾਡੇ।
ਵਾਧੂ।
ਇੱਥੇ ਪੇਸਟ ਪੂਸਟ ਵਾਧੂ ਮਿਲਦੀ ਹੈ, ਪਰ ਉਹਦਾ ਪੇਸਟ ਦਾ ਉਵੇਂ ਦਾ ਟੇਸਟ ਨਹੀਂ ਆਉਂਦਾ ਜਿਵੇਂ ਦਾ ਫਰੈਸ਼।
ਬੰਦੇ ਹੀ ਆ, ਮੰਗਲ ਗ੍ਰਹਿ ਤੋਂ ਥੋੜੀ ਆਏ ਆ, ਸਾਨੂੰ ਵੀ ਮਿਲ ਜਾਂਦੀਆਂ ਚੀਜ਼ਾਂ।
ਨਹੀਂ, ਜਿਹੜੀ ਫਰੈਸ਼ ਚੀਜ਼ ਹੀ ਹੁੰਦੀ ਆ। ਤੇ ਮੈਂ ਇੱਕ ਪਾਉਣ ਜਾ ਰਹੀ ਹਾਂ ਟਮਾਟਰ। ਟਮਾਟਰ ਵੀ ਜ਼ਰੂਰੀ ਆ, ਕਿਉਂਕਿ ਟਮਾਟਰ ਤੋਂ ਬਿਨਾਂ ਸਬਜ਼ੀ ਅਧੂਰੀ ਆ।
ਵੇਖੇ ਨਹੀਂ ਸੀ ਕਦੇ ਮੈਨੂੰ ਲੱਗ। Very good.
ਠੀਕ ਆ, ਪਿਆਜ਼ਾਂ ਨੂੰ ਤੁਸੀਂ ਆਪਣਾ ਹਲਕਾ ਬਰਾਊਨ ਕਰ ਲੈਣਾ, ਫਿਰ ਇਹਦੇ 'ਚ ਮਸਾਲੇ ਪਾਉਣੇ ਆ।
ਭਾਜੀ ਹੋਣਾਂ ਦੇ ਨਜ਼ਾਰੇ।
ਉਹ ਮੇਰੇ ਹਲਕੇ ਬਰਾਊਨ ਹੋ ਚੁੱਕੇ ਆ ਤੇ ਮੈਂ ਹੁਣ ਇਹਦੇ 'ਚ, ਵੈਸੇ ਤਾਂ ਤੁਸੀਂ ਜੇ ਲਸਣ ਅਦਰਕ ਪਹਿਲਾਂ ਪਾਣਾ, ਪਾ ਸਕਦੇ ਹੋ, ਤੇ ਜੇ ਤੁਸੀਂ ਹਲਕੇ ਬਰਾਊਨ ਪਿਆਜ਼ ਭੁੰਨ ਕੇ ਪਾਣਾ ਹੈ, ਉਦੋਂ ਵੀ ਪਾ ਸਕਦੇ ਹੋ। ਇਹ ਟੋਟਲੀ ਅਪ ਟੂ you ਆ।
ਨਹੀਂ, ਤੁਹਾਡੀ ਨਹੀਂ ਕਿਚਨ ਸਾਫ਼ ਹੁੰਦੀ ਇੰਨੀ?
ਸਾਫ਼ ਆ, ਤੁਹਾਡੇ ਤੇ ਗੰਦ ਲੱਗਾ, ਮੈਂ ਵੇਖਣ ਡਿਆ ਉਹ।
ਨਹੀਂ, ਹੁਣੇ ਤਾਂ ਕਹਿੰਦਾ ਸੀ ਤੁਹਾਡੀ ਕਿਚਨ ਬੜੀ ਸਾਫ਼ ਆ, ਰਸੋਈ ਕਹਿੰਦਾ ਸੀ ਰਸੋਈ। ਸਾਡੀ ਕਿਚਨ ਹੁੰਦੀ, ਤੁਹਾਡੀ ਰਸੋਈ ਹੁੰਦੀ ਹੈ ਨਾ।
ਤੇ ਇਹ ਹੁਣ ਹੋ ਰਿਹਾ ਏ ਫਰਾਈ। ਓਨੀ ਚਿਰ 'ਚ ਆਪਾਂ ਇੱਕ ਹੋਰ ਕੰਮ ਕਰ ਲੈਂਦੇ ਆ, ਜਿਸ ਇਨਗਰੀਡੀਐਂਟ ਨੇ ਇਹਨੂੰ ਬਣਾਉਣਾ ਹੈ ਘੈਂਟ। ਠੀਕ ਹੈ ਜੀ। ਜਿੰਨਾ ਜਿਹੜਾ ਇਨਗਰੀਡੀਐਂਟ ਨੇ ਆਪਣੇ ਇਸ ਸਬਜ਼ੀ 'ਚ ਲਾਉਣੇ ਆ ਚਾਰ ਚੰਨ, ਉਹ ਆ ਦਹੀਂ। ਠੀਕ ਆ ਜੀ। ਤੇ ਆਪਾਂ ਲੱਗੇ ਆ ਦਹੀਂ ਨੂੰ ਮਿਕਸ ਕਰਨ। ਇਹਨੂੰ ਥੋੜ੍ਹਾ ਜਿਹਾ ਪਤਲਾ ਕਰ ਲਈ, ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਫੈਂਟ ਲੈਣੀ, ਪਰ ਇੰਡੀਆ ਦੇ ਵਿੱਚ ਤਾਂ ਬਹੁਤ ਪਿਓਰ ਹੁੰਦਾ, ਤੁਸੀਂ ਉਹਨੂੰ ਘਰ ਦੇ ਦਹੀਂ ਨੂੰ ਉੱਦਾਂ ਹੀ ਫੈਂਟ ਸਕਦੇ ਆ। ਜਿੰਨਾ ਚਿਰ ਮੇਰਾ ਮਸਾਲਾ ਰੈਡੀ ਹੋ ਰਿਹਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਦਹੀਂ। ਦਹੀਂ 'ਚ ਵੈਸੇ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਪਾਉਂਦੀ ਹਾਂ, ਕਿਉਂਕਿ ਹੁਣ ਇਹਨੂੰ ਜਦੋਂ ਆਪਾਂ ਦਹੀਂ ਪਾਇਆ, ਉਹਨੂੰ ਨਾਲ ਦੀ ਨਾਲ ਹਿਲਾਉਣਾ ਜ਼ਰੂਰ ਆ, ਤਾਂ ਜੋ ਜਿਹੜਾ ਦਹੀਂ ਆ ਨਾ ਉਹ ਫਟੇ ਨਾ। 2-4 ਮਿੰਟ ਜਿਹੜਾ ਦਹੀਂ ਆ ਉਹਨੂੰ ਸੇਕ ਲੱਗਣ ਤੋਂ ਬਾਅਦ ਜਿਹੜਾ ਵਾ ਤੁਸੀਂ ਪਾਣੀ ਆ ਬਾਕੀ ਦੇ ਜਿਹੜੀਆਂ ਆਪਣੇ ਬਚੀਆਂ ਹੋਈਆਂ ਚੀਜ਼ਾਂ, ਜਿਵੇਂ ਹੋ ਗਿਆ ਸੋਇਆਬੀਨ ਤੇ ਆਲੂ। ਗਿਆ ਹੁਣ ਰਿੱਝਣ ਤੇ ਆਪਾਂ ਇਹਦੇ 'ਚ ਪਾਉਣ ਲੱਗੇ ਆ ਆਲੂ, ਤੇ ਆਲੂਆਂ ਤੋਂ ਬਾਅਦ ਪਾਉਂਦੇ ਆਪਾਂ ਸੋਇਆਬੀਨ। ਗੁਰਸ਼ਰਨ ਨੇ ਕਾਲ ਕੱਟ ਕਰ ਦਿੱਤੀ ਹੈ ਕਿਉਂਕਿ ਉਹਦੇ ਕੋਲ ਘਰ ਕੋਈ ਮੁੰਡੇ ਆ ਗਏ ਨੇ ਤੇ ਉਹ ਕਹਿੰਦਾ ਮੈਨੂੰ ਸਬਜ਼ੀ ਜਿਹੜੀ ਬਣਾ ਕੇ ਆ, ਤੂੰ ਮੈਨੂੰ ਉਹ ਦੱਸ ਦੇ। ਠੀਕ ਹੈ, ਆਪਾਂ ਇਹਦੇ 'ਚ ਪਾ ਕੇ ਸੋਇਆਬੀਨ। ਤੇ ਹੁਣ ਇਹ ਆ ਕਿ ਇਹ ਸੋਇਆਬੀਨ ਦੀ ਸਬਜ਼ੀ ਆ ਤੇ ਤੁਹਾਨੂੰ ਪਤਾ ਹੈ ਬਿਨਾਂ ਤਰੀ ਤੋਂ ਤਾਂ ਕੰਪਲੀਟ ਨਹੀਂ ਹੋ ਸਕਦੀ। ਤੇ ਆਪਾਂ ਜਦੋਂ ਕਿ ਪਾ ਚੁੱਕੇ ਹਾਂ ਦਹੀਂ, ਤੇ ਤਰੀ ਦੇ ਲਈ ਹੁਣ ਅਸੀਂ ਕੀ ਕਰਾਂਗੇ, ਕਿਉਂਕਿ ਹੁਣ ਦੇਖੋ ਕਿ ਤੁਸੀਂ ਵੇਖੋ ਕਿੰਨੀ ਥਿੱਕ ਜਿਹੀ, ਔਰ ਇਹ ਸਬਜ਼ੀ ਸੋਹਣੀ ਵੀ ਬਹੁਤ ਲੱਗ ਰਹੀ ਹੈ। ਮੈਨੂੰ ਨਹੀਂ ਪਤਾ ਕੈਮਰੇ 'ਚ ਵਿੱਚ ਤੁਹਾਨੂੰ ਕਿੱਦਾਂ ਦਿਖ ਰਹੀ ਹੋਏਗੀ, ਬਟ ਜਿਹੜੀ ਸਬਜ਼ੀ ਆ ਉਹਦੀ ਲੁੱਕ ਬਹੁਤ ਸੋਹਣੀ ਆ ਰਹੀ ਆ। ਤਾਂ ਦੇਖੋ, ਜਿਹੜੀ ਚੀਜ਼ ਦੇਖਣ ਨੂੰ ਸੋਹਣੀ ਲੱਗਦੀ, ਉਹਦੇ ਟੇਸਟ ਦੇ ਵਿੱਚ ਵੀ ਫਰਕ ਹੁੰਦਾ। ਤੇ ਤਰੀ ਦੇ ਲਈ ਮੈਂ ਇਹਦੇ 'ਚ ਪਾਣੀ ਐਡ ਕਰਨ ਲੱਗੀ ਹਾਂ, ਕਿਉਂਕਿ ਬਿਨਾਂ ਤਰੀ ਤੋਂ ਤਾਂ ਫਿਰ ਜਿਹੜੀ ਸਬਜ਼ੀ ਆ ਇਹ ਸੋਇਆਬੀਨ ਵਧੀਆ ਵੀ ਨਹੀਂ ਲੱਗਦੀ। ਤੁਸੀਂ ਪਾਣੀ ਐਡ ਕਰ ਸਕਦੇ ਹੋ, ਜੇ ਨਹੀਂ ਕਰਨਾ ਇਹਨੂੰ ਸੁੱਕੀ ਵੀ ਬਣਾ ਸਕਦੇ ਹੋ। ਤੇ ਜਿੰਨਾ ਤੁਹਾਨੂੰ ਪਾਣੀ ਚਾਹੀਦਾ, ਤੁਸੀਂ ਓਨਾ ਪਾਣੀ ਇਹਨੂੰ ਐਡ ਕਰ ਸਕਦੇ ਹੋ। ਹੁਣ ਆਪਾਂ ਇਹਦੇ ਲਈ ਵੇਟ ਕਰਦੇ ਹਾਂ 5 ਤੋਂ 10 ਮਿੰਟ ਕਿ ਸਬਜ਼ੀ ਪੂਰੀ ਤਰ੍ਹਾਂ ਪੱਕ ਜਾਏ ਤੇ ਫਿਰ ਖਾਣ ਲਈ ਇਹ ਰੈਡੀ ਹੋ ਜਾਏਗੀ। ਸਬਜ਼ੀ ਬਣ ਕੇ ਰੈਡੀ ਆ ਤੇ ਰੈਡੀ ਦੇਖਣ ਦੇ ਲਈ ਆਪਾਂ ਨੂੰ ਦੇਖਣੇ ਪੈਣੇ ਆ ਆਲੂ, ਕਿਉਂਕਿ ਆਲੂ ਤੋਂ ਹੀ ਪਤਾ ਲੱਗੂਗਾ ਆਪਾਂ ਨੂੰ ਕਿ ਆਪਣੀ ਸਬਜ਼ੀ ਜਿਹੜੀ ਆ ਪੂਰੀ ਤਰ੍ਹਾਂ ਰਿੱਝ ਚੁੱਕੀ ਆ। ਤੇ ਦੇਖੋ ਵੀ ਸਬਜ਼ੀ ਆਪਣੀ ਪੂਰੀ ਤਰ੍ਹਾਂ ਰਿੱਝ ਚੁੱਕੀ ਆ। ਤੇ ਹੁਣ ਜਿਹੜਾ ਹੁੰਦਾ ਕਿ ਆਪਣੀਆਂ ਸਬਜ਼ੀਆਂ ਦਾ ਕਿੰਗ, ਜਿਹਦੇ ਤੋਂ ਬਿਨਾਂ ਸਾਡੀ ਕੋਈ ਵੀ ਸਬਜ਼ੀ ਅਧੂਰੀ ਆ, ਉਹ ਆਪਾਂ ਇਹਦੇ ਵਿੱਚ ਜਿਹੜਾ ਪਾਉਣ ਲੱਗੇ ਆ। ਠੀਕ ਹੈ ਜੀ, ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਰੈਡੀ ਆ ਤੁਹਾਡੇ ਲਈ। ਮੈਂ ਇਹਨੂੰ ਆਲਰੇਡੀ ਆਪਣੇ ਇੱਕ ਵਾਰ ਯੂਜ਼ ਕੀਤਾ ਹੋਇਆ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਬੱਚਿਆਂ ਨੂੰ ਜਿਹੜੀ ਇਹ ਸਬਜ਼ੀ ਹੈਗੀ ਉਹ ਕਿੱਦਾਂ ਦੀ ਲੱਗੀ ਆ।